ਇਹ ਮੁਹਿੰਮ ਦੀ ਸ਼ੁਰੂਆਤ ਹੋਈ ਆ ਪ੍ਰੋਫਟ ਬਲਜਿੰਦਰ ਸਿੰਘ ਜੀ ਹੁਣਾਂ ਤੋਂ। ਮੈਂ ਪਹਿਲੇ ਦੱਸਣਾ ਚਾਹੁੰਦਾ ਕਿ ਕੱਲ ਮੈਂ ਔਰ ਸਾਡੀ ਪੰਜਾਬ ਕ੍ਰਿਸਚਨ ਫੈਡਰੇਸ਼ਨ ਦੀ ਟੀਮ, ਆਪਾਂ ਅ, ਕੁਝ ਨੁਮਾਇੰਦੇ ਪ੍ਰੋਫਟ ਜੀ ਦੇ ਭਰਾ ਨੂੰ ਮਿਲ ਕੇ ਆਏ ਆ, ਉਹਨਾਂ ਦੇ ਬ੍ਰਦਰ ਨੂੰ। ਅ, ਮੈਂ ਤੁਹਾਨੂੰ ਫੋਟੋਗ੍ਰਾਫਸ ਉਹਨਾਂ ਦੀ ਦਿਖਾਉਣਾ, ਮੈਂ ਬਾਅਦ ਚ ਸ਼ੇਅਰ ਵੀ ਕਰਾਂਗਾ ਐਫਬੀ ਤੇ। ਸੋ ਆਪਾਂ ਅ, ਕੋਸ਼ਿਸ਼ ਕਰਾਂਗੇ ਔਰ ਮੈਨੂੰ ਉਮੀਦ ਵੀ ਆ ਕਿ ਮਾਨਯੋਗ ਅਦਾਲਤ, ਅ, ਜਿਹੜੀ ਸਾਡੀ ਉੱਚ ਅਦਾਲਤ ਆ, ਹਾਈ ਕੋਰਟ ਆ, ਉਹ ਦੁਬਾਰਾ ਜੇ ਸਾਡੀ ਕਾਨੂੰਨੀ ਪ੍ਰਕਿਰਿਆ 'ਚ ਆਪਾਂ ਜਾਂਦੇ ਆ ਤੇ ਸਹੀ ਫੈਸਲਾ ਜਿਹੜਾ ਕਰਨਗੇ। ਔਰ ਦੂਸਰੀ ਗੱਲ ਮੈਂ ਭਰਾਓ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜੇ ਹਾਲੇਲੂਇਆ ਦਾ ਮਜ਼ਾਕ ਜਿਨ੍ਹਾਂ ਨੇ ਉਡਾਇਆ, ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਮਾੜੀ ਸ਼ਬਦਾਵਲੀ ਬੋਲੀ ਆ, ਆ ਕੇਸ ਦੀ ਆੜ ਦੇ ਵਿੱਚ, ਝੂਠੇ ਕੇਸ ਦੀ ਆੜ ਦੇ ਵਿੱਚ, ਇਹਨਾਂ ਦੇ ਉੱਤੇ ਪਰਚੇ ਦਰਜ ਕਰਵਾਉਣੇ ਨੇ। ਮਰਿਆਦਾ ਚੋਂ ਅਸੀਂ ਬਾਹਰ ਨਹੀਂ ਜਾਣਾ, ਅਸੀਂ ਕਾਨੂੰਨ ਦੀ ਪ੍ਰਕਿਰਿਆ 'ਚ ਲੜਾਈ ਲੜਨੀ ਆ। ਜਿਹੜਾ ਪ੍ਰੋਟੈਸਟ ਹੋਏਗਾ ਉਹਨੂੰ ਲੜਨਾ ਵਾ। ਮੇਰੀ ਬੇਨਤੀ ਹੈ ਕਿ ਅੱਜ ਪੰਜ ਹਜ਼ਾਰ ਬੰਦਾ ਮੇਰੇ ਕਮੈਂਟ 'ਚ ਨੰਬਰ ਛੱਡ ਦੇ, ਮੈਂ ਸਮਝਾਂਗਾ ਮੇਰੀ ਕੌਮ ਕੌਮ ਜਾਗ ਗਈ, ਮੇਰੀ ਕੌਮ 'ਚ ਯੋਧੇ ਜਾਗ ਗਏ ਨੇ। ਕਰੋ, ਕਿਉਂਕਿ ਮੀਡੀਆ ਸਾਡੀ ਗੱਲ ਨਹੀਂ ਕਰਦਾ। ਹੁਣ ਸਾਨੂੰ ਸੋਸ਼ਲ ਮੀਡੀਆ ਦਾ ਜਿਹੜਾ ਵਾ ਸਹਾਰਾ ਲੈਣਾ ਪੈਣਾ ਲੋਕਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ। ਮੇਰੇ ਵੀਰ ਅਨਮੋਲ ਕਵਾਤਰਾ ਜੀ, ਤੁਸੀਂ ਬਹੁਤ ਵਧੀਆ ਸਮਾਜਿਕ ਅ, ਸਮਾਜ ਦੀ ਸੇਵਾ ਕਰਦੇ ਹੋ, ਪ੍ਰਭੂ ਤੁਹਾਨੂੰ ਹੋਰ ਜ਼ਿਆਦਾ ਵਧਾਏ। ਪਰ ਤੁਸੀਂ ਆਪਣੇ ਜਿਹੜਾ ਪੋਡਕਾਸਟ ਕੀਤਾ ਵਾ, ਉਹਦੇ 'ਚ ਸੋਚ ਸਮਝ ਕੇ ਸਾਡੇ ਕ੍ਰਿਸਚੀਅਨ ਬੰਦਿਆਂ ਨੂੰ ਬੁਲਾਓ, ਜਿਹੜੇ ਸਹੀ ਤੱਥ ਤੇ ਗੱਲਾਂ ਕਰ ਸਕਣ, ਉਹ ਤੁਹਾਨੂੰ ਜਵਾਬ ਦੇ ਸਕਣ। ਪੰਜ ਹਜ਼ਾਰ ਬੰਦਾ ਕਮੈਂਟ ਬਾਕਸ 'ਚ ਆਪਣਾ ਨੰਬਰ ਛੱਡ ਦੇ, ਜਿਹਨੂੰ ਮੈਂ ਫੋਨ ਕਰਾਂ, ਤੇ ਜਿਸ ਦਿਨ ਆ ਜਿਨ੍ਹਾਂ ਨੇ ਪਵਿੱਤਰ ਸ਼ਬਦ ਦਾ ਮਜ਼ਾਕ ਉਡਾਇਆ, ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਮ- ਮੰਦਾ ਬੋਲਿਆ, ਉਹਨਾਂ ਦੇ ਪਰਚਾ ਦਰਜ ਕਰਾਉਣ ਦੇ ਲਈ ਮੈਂ ਧਰਨਾ ਪ੍ਰੋਟੈਸਟ ਰੱਖਾਂ। ਇਹ ਪੰਜ ਹਜ਼ਾਰ ਵੀਰ ਚਾਹੇ ਕਿਸੇ ਵੀ ਕੋਨੇ 'ਚ ਸਾਡਾ ਬੈਠਾ ਪੰਜਾਬ ਦੇ ਜਾਂ ਇੰਡੀਆ ਦੇ, ਉਹ ਸਾਡੇ ਅਹ, ਅਹ, ਧਰਨੇ ਦੇ ਉੱਤੇ ਪਹੁੰਚੇ।
ਹਾਲੇਲੂਇਆ। Vishal Ramdasia ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਦੇ ਜਾਇਓ। ਔਰ ਬਹੁਤ ਹੀ ਵਧੀਆ ਜੋ ਕਿ ਸਾਡੇ ਮਸੀਹ ਆਗੂ ਆ, ਉਹਨਾਂ ਦੇ ਵੱਲੋਂ ਲਾਈਵ ਹੋ ਕੇ ਜੋ ਕਿ ਇਸ ਵੀਡੀਓ ਨੂੰ ਬਣਾਇਆ ਗਿਆ ਔਰ ਸਾਰੇ ਹੀ ਮਸੀਹ ਵਿਰੋਧੀਆਂ ਨੂੰ ਜਵਾਬ ਦਿੱਤੇ ਗਏ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਹੁਣ ਮਸੀਹ ਵਿਰੋਧੀਆਂ ਨੂੰ ਜੋ ਕਿ ਜਵਾਬ ਦਿੱਤੇ ਜਾਣਗੇ, ਹਾਲੇਲੂਇਆ ਦੇ ਨਾਰੇ ਨੂੰ ਮਜ਼ਾਕ ਉਡਾ- ਉਡਾਉਣ ਵਾਲੇ ਤੇ ਪਰਚੇ ਦਰਜ ਕਰਾਏ ਜਾਣਗੇ। ਜਿਵੇਂ ਕਿ ਤੁਸੀਂ ਇਸ ਵੀਡੀਓ ਨੂੰ ਦੇਖੋਗੇ, ਫੁੱਲ ਵਾਚ ਕਰੋਗੇ ਤੇ ਤੁਸੀਂ ਸੁਣੋਗੇ ਕਿ ਕਿਵੇਂ ਸਾਡੇ ਇਸ ਮਸੀਹ ਆਗੂ ਦੇ ਵੱਲੋਂ ਉਹਨਾਂ ਲੋਕਾਂ ਨੂੰ ਠੰਡੇ ਕੀਤਾ ਗਿਆ, ਉਹਨਾਂ ਲੋਕਾਂ ਨੂੰ ਨੱਥ ਪਾਈ ਗਈ ਜੋ ਲੋਕ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ, ਪਰਮੇਸ਼ਰ ਦੇ ਸੇਵਕਾਂ ਦੇ ਬਾਰੇ ਜੋ ਕਿ ਗਲਤ ਬੋਲਦੇ ਸੀ। ਔਰ ਪ੍ਰੋਫਿਟ ਬਲਜਿੰਦਰ ਸਿੰਘ ਨੂੰ ਲੈ ਕੇ ਇਹਨਾਂ ਨੇ ਬਹੁਤ ਹੀ ਖਾਸ ਗੱਲਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ। ਔਰ ਆਓ ਅਸੀਂ ਪਹਿਲੇ ਵੀਡੀਓ ਨੂੰ ਵਾਚ ਕਰਦੇ ਹਾਂ ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਜੇਕਰ ਕੋਈ ਮਸੀਹ ਭੈਣ ਭਰਾ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ ਤੇ ਤੁ ਤੁਹਾਡਾ ਫਰਜ਼ ਹੈ ਇਸ ਵੀਡੀਓ ਨੂੰ ਸ਼ੇਅਰ ਕਰਨਾ। ਔਰ ਕਿਉਂਕਿ ਹੁਣ ਸਭ ਮਸੀਹ ਭਾਈਚਾਰਾ ਏਕਤਾ ਕਰਕੇ ਹੀ ਜੋ ਕਿ ਆਪਣੇ ਮਸੀਹ ਭਾਈਚਾਰੇ ਨੂੰ ਬਚਾ ਸਕਦਾ। ਇਸ ਲਈ ਆਓ ਪਹਿਲੇ ਵੀਡੀਓ ਨੂੰ ਵਾਚ ਕਰਦੇ ਹਾਂ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।
ਹਾਂਜੀ, ਜੈ ਮਸੀਹ ਦੀ ਜੀ ਸਭਨਾਂ ਨੂੰ। ਮੈਂ ਬੇਨਤੀ ਕਰਾਂਗਾ ਕਿ ਜੇ ਕੋਈ ਸਾਡਾ ਵੀਰ ਭਰਾ ਇਸ ਵਕਤ ਲਾਈਵ ਆ ਤੇ ਉਹ ਸਾਡੇ ਲਾਈਵ ਦੇ ਨਾਲ ਸਾਡੇ ਨਾਲ ਜੁੜ ਜੇ ਮੇਰੇ ਪੇਜ ਤੇ। ਅੱਜ ਦੁਬਾਰਾ ਮੈਂ ਬੜੀ ਜਲਦੀ ਲਾਈਵ ਹੋਇਆ, ਜ਼ਿਆਦਾ ਇਸ ਵਾਰ ਗੈਪ ਨਹੀਂ ਪਾਇਆ ਮੈਂ, ਕਿਉਂਕਿ ਮੈਂ ਹੁਣ ਜਿਹੜਾ ਨਾ ਆਪਣੇ ਮਨ ਦੇ ਵਿੱਚ ਬਤੌਰ ਪ੍ਰਧਾਨ ਪੰਜਾਬ ਕ੍ਰਿਸਚੀਅਨ ਫੈਡਰੇਸ਼ਨ ਮੈਂ ਤਹੱਈਆ ਕਰ ਲਿਆ ਕਿ ਹੁਣ ਮੈਂ ਮਸੀਹਤ ਦੇ ਖਿਲਾਫ ਬੋਲਣ ਵਾਲਿਆਂ ਨੂੰ ਠੋਕਵਾਂ ਜਵਾਬ ਦੇਣਾ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਉਣੀ ਹੈ। ਪਰ ਇਹ ਸਭ ਕੁਝ ਮੈਂ ਇਕੱਲਾ ਨਹੀਂ ਕਰ ਸਕਦਾ, ਮੈਨੂੰ ਤੁਹਾਡਾ ਸਹਿਯੋਗ ਚਾਹੀਦਾ। ਗੱਬਰ ਜੀ, ਕੱਲ੍ਹ ਵਾਲੀ ਫੋਟੋ ਦਿਓ ਜਰਾ ਜੀ ਕੱਢ ਕੇ, ਪਾਸਟਰ ਜੀ ਨਾਲ ਹੀ ਨਹੀਂ ਆਪਾਂ ਮਿਲੇ ਉਹਨਾਂ ਦੇ ਬ੍ਰਦਰ ਨੂੰ। ਤੇ ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਅੱਗੇ ਬੇਨਤੀ ਕਰਨੀ ਹੈ ਕਿ ਮੈਂ ਕਦੀ ਨਹੀਂ ਇਹ ਰਿਕੁਐਸਟ ਕੀਤੀ, ਪਰ ਹੁਣ ਮੈਨੂੰ ਲੱਗਦਾ ਕਿ ਜ਼ਰੂਰੀ ਆ ਕਿ ਤੁਸੀਂ ਮੇਰੇ ਪੇਜ ਨੂੰ ਲਾਈਵ ਤੇ ਫੋਲੋ ਕਰੋ, ਕਿਉਂਕਿ ਮੀਡੀਆ ਸਾਡੀ ਗੱਲ ਨਹੀਂ ਕਰਦਾ। ਹੁਣ ਸਾਨੂੰ ਸੋਸ਼ਲ ਮੀਡੀਆ ਦਾ ਜਿਹੜਾ ਵਾ ਸਹਾਰਾ। ਬਲਜਿੰਦਰ ਸਿੰਘ ਜੀ ਹੁਣਾਂ ਤੋਂ ਮੈਂ ਪਹਿਲੇ ਦੱਸਣਾ ਚਾਹੁੰਦਾ ਕਿ ਕੱਲ ਮੈਂ ਔਰ ਸਾਡੀ ਪੰਜਾਬ ਕ੍ਰਿਸਚੀਅਨ ਫੈਡਰੇਸ਼ਨ ਦੀ ਟੀਮ ਆਪਾਂ ਅਹ, ਕੁਝ ਨੁਮਾਇੰਦੇ ਪ੍ਰੋਫਟ ਜੀ ਦੇ ਭਰਾ ਨੂੰ ਮਿਲ ਕੇ ਆਏ ਆ, ਉਹਨਾਂ ਦੇ ਬ੍ਰਦਰ ਨੂੰ। ਅਹ, ਮੈਂ ਤੁਹਾਨੂੰ ਫੋਟੋਗ੍ਰਾਫਸ ਉਹਨਾਂ ਦੀ ਦਿਖਾਉਣਾ, ਮੈਂ ਬਾਅਦ ਚ ਸ਼ੇਅਰ ਵੀ ਕਰਾਂਗਾ ਐਫਬੀ ਤੇ। ਇਹ ਉਹਨਾਂ ਦੀ ਸਾਡੇ ਨਾਲ ਕੱਲ ਦੀ ਫੋਟੋ ਆ ਸਾਡੀ ਟੀਮ ਦੀ, ਉਹਨਾਂ ਦੇ ਬ੍ਰਦਰ ਨੇ ਵ- ਅਹ ਰਵਿੰਦਰ ਜੀ। ਔਰ ਮੈਂ ਇੰਨਾ ਦਰਦ ਵੇਖਿਆ ਇਹਨਾਂ ਦੇ ਅੰਦਰ, ਇਹਨਾਂ ਦੇ ਬ੍ਰਦਰ ਮੇਰੇ ਗਲ ਲੱਗ ਕੇ ਨਾ ਰੋ ਪਏ, ਕਿਉਂਕਿ ਇੱਕ ਘਰ ਦੇ ਵਿੱਚ ਜਦੋਂ ਐਡਾ ਮਾੜਾ ਇੱਕ ਡਿਸੀਜਨ ਜਾਂ ਕਿਸੇ ਬੰਦੇ ਨੂੰ ਨਜਾਇਜ਼ ਇੰਨੀ ਸਜ਼ਾ ਹੋ ਜਾਂਦੀ ਹੈ ਨਾ, ਤੇ ਉਹ ਇੱਕ ਸੋਗ ਤੋਂ ਘੱਟ ਨਹੀਂ ਆ ਕਿ ਕਿਸੇ ਦੇ ਘਰ 'ਚ ਕੋਈ ਮਰਗ ਹੋ ਹੋ ਗਈ ਹੋਏ, ਉਹ ਸੋਗ ਤੋਂ ਘੱਟ ਨਹੀਂ ਹੈ ਜਿਹੜੀ ਸਜ਼ਾ ਹੋਈ ਆ। ਸੋ ਉਹ ਅੱਥਰੂ ਆ ਗਏ, ਮੇਰੇ ਗਲ ਲੱਗ ਕੇ ਰੋਏ, ਮੈਂ ਵੀ ਭਾਵੁਕ ਹੋ ਗਿਆ, ਮੇਰੇ ਨਾਲ ਗਏ ਵੀਰ ਵੀ ਸਾਡੇ ਡਾਕਟਰ ਖੋ- ਕੁਲਦੀਪ ਖੋਖਰ ਜੀ ਵੀ ਭਾਵੁਕ ਹੋ ਗਏ। ਪਰ ਮੈਂ ਇੱਕ ਗੱਲ ਦੱਸਦਾ, ਮੇਰੀ ਕੱਲ ਦੀ ਜਾਂ ਪਰਸੋਂ ਦੀ ਜਿਹੜੀ ਸਟੇਟਮੈਂਟ ਸੀਗੀ ਨਾ ਕਿ ਆਪਾਂ ਕੋਰਟ ਦੇ ਫੈਸਲੇ ਨੂੰ ਜਾਇਜ਼ ਮੰਨਦੇ ਆ ਜਾਂ ਅਸੀਂ ਸਿਰ ਮੱਥੇ ਲੈਂਦੇ ਆ, ਕਿਉਂਕਿ ਪੂਰੀ ਗੱਲ ਦੀ ਮੈਨੂੰ ਡੂੰਘਾਈ ਨਾਲ ਪਤਾ ਨਹੀਂ ਸੀਗਾ। ਪਰ ਹੁਣ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਕੋਰਟ ਦੇ ਫੈਸਲੇ ਨੂੰ ਨਹੀਂ ਮੰਨਦੇ, ਕਿਉਂਕਿ ਮਾਣਯੋਗ ਅਦਾਲਤ ਨੂੰ ਇੱਥੇ ਰਿਵਿਊ ਲੈਣਾ ਚਾਹੀਦਾ।
ਕਿਉਂਕਿ ਨਿਆਂਪਾਲਿਕਾ ਤੁਹਾਡੇ ਤੋਂ ਸਾਨੂੰ ਬੜੀ ਆਸ ਆ ਕਿ ਤੁਸੀਂ ਸਹੀ ਡਿਸੀਜਨ ਲਓਗੇ। ਇੱਥੇ ਪੁਰਾਣੇ ਇਤਿਹਾਸ 'ਚ ਇਹੋ ਜਿਹੇ ਜਿਹੜੇ ਅਹ, ਧਾਰਾਵਾਂ ਲੱਗੀਆਂ ਨੇ, ਉਹਨਾਂ ਨੂੰ ਕਿੱਦਾਂ ਦੀ ਸਜ਼ਾ ਹੋਈ ਹੈ, ਉਹਨਾਂ ਨੂੰ ਧਿਆਨ 'ਚ ਰੱਖ ਕੇ ਪ੍ਰੋਫਟ ਬਰਜਿੰਦਰ ਸਿੰਘ ਨੂੰ ਵੀ ਜਿਹੜੀ ਸਜ਼ਾ ਦੇਣੀ ਚਾਹੀਦੀ ਸੀਗੀ। ਆ ਜਿੱਦਾਂ ਕਿ ਮੈਂ ਇੱਕੋ ਹੀ ਉਦਾਹਰਨ ਦੇਣੀ ਹੈ ਕਿ ਬਾਬਾ ਗੁਰਮੀਤ ਰਾਮ ਰਹੀਮ ਨੂੰ ਇੰਨਾ ਕੁਛ ਉਹਦਾ ਸਾਹਮਣੇ ਲੋਕਾਂ ਨੂੰ ਸਪਸ਼ਟ ਵੀ ਹੋਇਆ, ਜੋ ਉਹਨਾਂ ਦੇ ਡੇਰੇ 'ਚ ਹੋਇਆ, ਜਿੱਦਾਂ ਹੋਇਆ, ਸਾਰੀ ਚੀਜ਼ ਮੀਡੀਆ ਤੇ ਵੀ ਦਿਖਾਈ ਗਈ, ਫਿਰ ਵੀ ਉਹਨਾਂ ਨੂੰ ਮਿੱਥੀ ਸਜ਼ਾ ਹੋਈ ਆ, ਇੱਕ ਗਿਣੀ ਮਿੱਥੇ ਸਾਲਾਂ ਦੀ ਸਜ਼ਾ ਹੋਈ ਆ ਕਿ ਵੀਹ ਸਾਲ ਦੀ। ਪਰ ਇੱਥੇ ਐਡਾ ਘਿਨਾਉਣਾ ਪਾਪ ਨਹੀਂ ਆ ਜਿੱਡੀ ਵੱਡੀ ਸਜ਼ਾ ਦਿੱਤੀ ਗਈ ਆ ਕਿ ਟਿਲ ਡੈਥ ਤੱਕ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਆ। ਇਹ ਫੈਸਲਾ ਮਾਣਯੋਗ ਅਦਾਲਤ ਨੂੰ ਰਿਵਿਊ 'ਚ ਲੈ ਕੇ ਇਹਨੂੰ ਬਦਲਣਾ ਚਾਹੀਦਾ ਔਰ ਇਹਨੂੰ ਬਦਲਣ ਦੇ ਲਈ ਸਾਨੂੰ ਵੀ ਸਭਨਾਂ ਨੂੰ ਇੱਕ ਮੁਹਿੰਮ ਵਿੱਢਣੀ ਪਏਗੀ, ਸਾਨੂੰ ਵੀ ਸਭਨਾਂ ਨੂੰ ਇੱਕ ਪਲੇਟਫਾਰਮ ਤੇ ਆਉਣਾ ਪਏਗਾ, ਸਾਨੂੰ ਵੀ ਇੱਕ ਇਕੱਠ ਵਿਖਾਉਣਾ ਪਏਗਾ। ਔਰ ਮੈਂ ਦੂਜੀ ਬੇਨਤੀ ਕਰਾਂਗਾ ਕਿ ਅਸੀਂ ਇਹ ਕਾਨੂੰਨੀ ਲੜਾਈ ਲੜਾਂਗੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਪ੍ਰੋਫਟ ਜੀ ਦੇ ਨਾਲ ਜਿਹੜੇ ਉਹ ਕੰਮ ਕਰ ਰਹੇ ਨੇ, ਇਧਰੋਂ ਸਾਡੀਆਂ ਵੀ ਟੀਮਾਂ ਲੱਗੀਆਂ ਨੇ। ਸਾਡੇ ਮਾਲਵੇ ਦੇ ਪੀਸੀਐਫ ਦੇ ਜਿਹੜੇ ਪ੍ਰਧਾਨ ਨੇ ਪਾਸਟਰ ਸੇਵਕ ਸਿੱਧੂ, ਉਹ ਵੀ ਬੜੀ ਗੰਭੀਰਤਾ ਦੇ ਨਾਲ ਕੁਝ ਬੰਦੇ ਅਸੀਂ ਲਿਆ ਕੇ ਵਿਚਾਰ ਅਧੀਨ ਜਿਹੜੇ ਲੈ ਕੇ ਆਪਾਂ ਗੱਲ ਕਰ ਰਹੇ ਹਾਂ, ਸਾਡੀਆਂ ਟੀਮਾਂ ਇੱਥੇ ਕੰਮ ਕਰ ਰਹੀਆਂ ਨੇ। ਸੋ ਆਪਾਂ ਕੋਸ਼ਿਸ਼ ਕਰਾਂਗੇ ਔਰ ਮੈਨੂੰ ਉਮੀਦ ਵੀ ਆ ਕਿ ਮਾਣਯੋਗ ਅਦਾਲਤ ਜਿਹੜੀ ਸਾਡੀ ਉੱਚ ਅਦਾਲਤ ਆ, ਹਾਈ ਕੋਰਟ ਆ, ਉਹ ਦੁਬਾਰਾ ਜੇ ਸਾਡੀ ਕਾਨੂੰਨੀ ਪ੍ਰਕਿਰਿਆ 'ਚ ਆਪਾਂ ਜਾਂਦੇ ਆ ਤੇ ਸਹੀ ਫੈਸਲਾ ਜਿਹੜਾ ਕਰਨਗੇ। ਔਰ ਦੂਸਰੀ ਗੱਲ ਮੈਂ ਭਰਾਓ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜੇ ਹਲੇਲੂਇਆ ਦਾ ਮਜ਼ਾਕ ਜਿਨ੍ਹਾਂ ਨੇ ਉਡਾਇਆ, ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਮਾੜੀ ਸ਼ਬਦਾਵਲੀ ਬੋਲੀ ਆ ਆ ਕੇਸ ਦੀ ਆੜ ਦੇ ਵਿੱਚ, ਝੂਠੇ ਕੇਸ ਦੀ ਆੜ ਦੇ ਵਿੱਚ, ਇਹਨਾਂ ਦੇ ਉੱਤੇ ਪਰਚੇ ਦਰਜ ਕਰਵਾਉਣੇ ਨੇ। ਮੇਰਾ ਐਫਬੀ ਤੋਂ ਨੰਬਰ ਲੈ ਕੇ ਜਿੰਨੀਆਂ ਵੀਡੀਓ 'ਚ ਜਿਸ ਭਰਾ ਕੋ ਵੀ ਆ, ਜਿਹੜਾ ਵੀ ਪੁੱਠਾ ਸਿੱਧਾ ਬੋਲ ਰਿਹਾ, ਹਲੇਲੂਇਆ ਦਾ ਮਜ਼ਾਕ ਉਡਾ ਰਿਹਾ ਉਡਾ ਰਿਹਾ ਪਵਿੱਤਰ ਸ਼ਬਦ ਦਾ, ਤੁਸੀਂ ਸਾਰੇ ਮੈਨੂੰ ਉਹ ਵੀਡੀਓ ਪਾਓ। ਮੈਂ ਉਹ ਵੀਡੀਓ ਦੀ ਪੈਨ ਡਰਾਈਵ ਵਿੱਚ ਬਣਾ ਕੇ ਐਸਐਸਪੀ ਬਟਾਲਾ ਨੂੰ, ਜਿਹੜੇ ਸਾਡੇ ਬਟਾਲੇ ਦੇ ਐਸਐਸਪੀ ਸਾਹਿਬ ਨੇ, ਉਹਨਾਂ ਨੂੰ ਦਵਾਂਗਾ ਔਰ ਉਹਨਾਂ ਤੇ ਪਰਚਾ ਦਰਜ ਕਰਾਵਾਂਗਾ ਪੰਜਾਬ ਕ੍ਰਿਸਚਨ ਫੈਡਰੇਸ਼ਨ ਵੱਲੋਂ। ਮੈਨੂੰ ਤੁਹਾਡਾ ਸਾਥ ਚਾਹੀਦਾ। ਮੇਰੀ ਪਹਿਲੀ ਵੀਡੀਓ ਨੂੰ ਪੰਜਾਹ ਸੱਠ ਹਜ਼ਾਰ ਲੋਕਾਂ ਨੇ ਵੇਖੀ ਆ। ਉਹ ਮੈਂ ਕਹਿੰਦਾ ਇਹਦੇ ਵਿੱਚੋਂ ਸਿਰਫ ਪੰਜ ਹਜ਼ਾਰ ਪੰਜ ਹਜ਼ਾਰ ਬੰਦਾ ਅੱਜ ਆ ਜਿਹੜਾ ਮੇਰਾ ਵੀਡੀਓ ਵੇਖਣ ਡਿਆ। ਮੈਨੂੰ ਸਿਰਫ ਇਹਦੇ ਵਿੱਚੋਂ ਜੇ ਸਹੀ ਅਣਖ ਆ, ਜਿਨ੍ਹਾਂ ਦੇ ਅੰਦਰ ਮਸੀਹਤ ਦੀ ਅਣਖ ਆ, ਸਿਰਫ ਮੈਨੂੰ ਪੰਜ ਹਜ਼ਾਰ ਬੰਦਾ ਕਮੈਂਟ ਬਾਕਸ 'ਚ ਆਪਣਾ ਨੰਬਰ ਛੱਡ ਦੇ, ਜਿਹਨੂੰ ਮੈਂ ਫੋਨ ਕਰਾਂ। ਤੇ ਜਿਸ ਦਿਨ ਆ ਜਿਨ੍ਹਾਂ ਨੇ ਪਵਿੱਤਰ ਸ਼ਬਦ ਦਾ ਮਜ਼ਾਕ ਉਡਾਇਆ, ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਮੰਦਾ ਬੋਲਿਆ, ਉਹਨਾਂ ਦੇ ਪਰਚਾ ਦਰਜ ਕਰਾਉਣ ਦੇ ਲਈ ਮੈਂ ਧਰਨਾ ਪ੍ਰੋਟੈਸਟ ਰੱਖਾਂ। ਇਹ ਪੰਜ ਹਜ਼ਾਰ ਵੀਰ ਚਾਹੇ ਕਿਸੇ ਵੀ ਕੋਨੇ 'ਚ ਸਾਡਾ ਬੈਠਾ ਪੰਜਾਬ ਦੇ ਜਾਂ ਇੰਡੀਆ ਦੇ, ਉਹ ਸਾਡੇ ਧਰਨੇ ਦੇ ਉੱਤੇ ਪਹੁੰਚੇ। ਜਿੱਦਣ ਦੀ ਵੀ ਤਰੀਕ ਮਿੱਥੀ ਜਾਏਗੀ, ਅਸੀਂ ਸਾਰੇ ਮਿਲ ਕੇ, ਹੋਰ ਵੀ ਲੀਡਰਸ ਸਾਡੇ ਜਥੇਬੰਦੀਆਂ ਮਿਲ ਕੇ ਆਪਾਂ ਇੱਕ ਡਿਸੀਜਨ ਲਵਾਂਗੇ ਔਰ ਇਹਨਾਂ ਦੇ ਪਰਚੇ ਦਰਜ ਕਰਾਵਾਂਗਾ। ਮੇਰੀ ਬੇਨਤੀ ਆ ਕਿ ਕਮੈਂਟ ਬਾਕਸ 'ਚ ਆਪਣਾ ਨੰਬਰ ਛੱਡੀ ਜਾਇਓ ਤੇ ਉਹ ਵੀਰ ਆਪਣਾ ਕੰਮ ਛੱਡੇ, ਆਪਣੀ ਦਿਹਾੜੀ ਭੰਨੇ, ਆਪਣਾ ਬਿਜ਼ਨਸ ਦਾ ਨੁਕਸਾਨ ਕਰੇ, ਪਰ ਉਸ ਦਿਨ ਜ਼ਰੂਰ ਪਹੁੰਚੇ ਜਿੱਦਣ ਅਸੀਂ ਬੁਲਾਵਾਂਗੇ। ਸਿਰਫ ਮੇਰੀ ਇੰਨੀ ਵੀਡੀਓ ਵੇਖਣ ਡਏ ਨੇ, ਸ਼ੁਰੂਆਤ ਹੋ ਗਈ ਆ, ਧੰਨਵਾਦ ਆ। ਜੋਏਦਾਸ ਜੀ ਨੇ ਆਪਣਾ ਕਮੈਂਟ 'ਚ ਨੰਬਰ ਛੱਡਤਾ, ਜੇਮਸ ਮਸੀਹ ਜੀ ਨੇ ਛੱਡਤਾ। ਪ੍ਰਭੂ ਯਿਸੂ ਦੇ ਨਾਂ ਚ ਅਣਖੀ ਵੀਰੋ ਜਾਗ ਪਓ, ਤੁਹਾਡੀ ਅਣਖ ਨੂੰ ਲਲਕਾਰਿਆ ਜਾ ਰਿਹਾ, ਤੁਹਾਨੂੰ ਜਾਗਣਾ ਪਵੇਗਾ। ਪੀਟਰ ਭੱਟੀ ਜੀ ਨੇ ਵੀ ਆਪਣਾ ਨੰਬਰ ਲਿਖਤਾ। ਚ ਇਹ ਆਵਾਜ਼ ਗੂੰਜ ਰਹੀ ਏ, ਕਮੈਂਟ 'ਚ ਨੰਬਰ ਛੱਡੋ, ਮੈਂ ਸਾਰਿਆਂ ਨੂੰ ਕਾਲ ਕਰਾਂਗਾ। ਸਾਰੇ ਹੀ ਆਪਾਂ ਇਕੱਠੇ ਹੋ ਕੇ, ਸੰਦੀਪ ਭੱਟੀ ਜੀ ਨੇ ਵੀ ਛੱਡਤਾ, ਪਰ ਮੈਂ ਫਿਰ ਕਹਿੰਦਾ ਬਾਈਬਲ ਨੂੰ ਧਿਆਨ 'ਚ ਰੱਖ ਕੇ ਉਹ ਨੰਬਰ ਛੱਡਿਓ ਜਿਹੜਾ ਪਹੁੰਚੇਗਾ। ਪਿੱਠ ਵਿਖਾ ਕੇ ਨਹੀਂ ਭੱਜਣਾ, ਦਮ ਰੱਖ ਕੇ ਨੰਬਰ ਛੱਡਿਓ। ਕੋਈ ਵੀ ਮੇਰਾ ਭਰਾ ਉਹ ਜਿੱਦਣ ਬੁਲਾਈਏ ਉਦਣ ਪਹੁੰਚਿਓ। ਔਰ ਮੇਰੀ ਇੱਕ ਬੇਨਤੀ ਆ ਕਿ ਸਾਡੇ ਕੋਲ ਆਏ ਹੋ, ਕੋਈ ਹੁੱਲੜਬਾਜੀ ਨਹੀਂ, ਕੋਈ ਮਰਿਆਦਾ ਚੋਂ ਅਸੀਂ ਬਾਹਰ ਨਹੀਂ ਜਾਣਾ। ਅਸੀਂ ਕਾਨੂੰਨ ਦੀ ਪ੍ਰਕਿਰਿਆ 'ਚ ਲੜਾਈ ਲੜਨੀ ਆ। ਜਿਹੜਾ ਪ੍ਰੋਟੈਸਟ ਹੋਏਗਾ ਉਹਨੂੰ ਲੜਨਾ ਵਾ। ਮੇਰੀ ਬੇਨਤੀ ਹੈ ਕਿ ਅੱਜ ਪੰਜ ਹਜ਼ਾਰ ਬੰਦਾ ਮੇਰੇ ਕਮੈਂਟ 'ਚ ਨੰਬਰ ਛੱਡ ਦੇ, ਮੈਂ ਸਮਝਾਂਗਾ ਮੇਰੀ ਕੌਮ ਕੌਮ ਜਾਗ ਗਈ, ਮੇਰੀ ਕੌਮ 'ਚ ਯੋਧੇ ਜਾਗ ਗਏ ਨੇ। ਸਭਨਾਂ ਨੂੰ ਕਾਲ ਆਏਗੀ, ਮੇਰੀ ਟੀਮ ਤੁਹਾਡੇ ਨੰਬਰ ਨੋਟ ਕਰੇਗੀ ਔਰ ਇੱਕ ਦਿਨ ਮਿੱਥਾਂਗੇ, ਇਹਨਾਂ ਦੇ ਪਰਚੇ ਦਰਜ ਕਰਾਉਣੇ ਆ। ਇੱਕ ਵਾਰੀ ਸਿਆਣਿਆਂ ਦੀ ਕਹਾਵਤ ਆ, ਗੱਲ ਪਏ ਦੀ ਨਹੀਂ, ਗੱਲ ਸਹੇ ਦੀ ਨਹੀਂ, ਗੱਲ ਪਏ ਦੀ ਆ। ਜੇ ਅੱਜ ਅਸੀਂ ਇਹਨਾਂ ਨੂੰ ਜਵਾਬ ਨਾ ਨਾ ਦਿੱਤਾ, ਇਹ ਗਾਂਹ ਦੀ ਗਾਂਹ ਵਧਣਗੇ, ਇਹ ਹੋਰ ਜ਼ਿਆਦਾ ਸਾਡੇ ਤੇ, ਸਾਡੀ ਕੌਮ ਤੇ, ਸਾਡੇ ਮਸੀਹ ਯਿਸੂ ਮਸੀਹ ਨੂੰ ਬੁਰਾ ਬੋਲਣਗੇ। ਇਹਨਾਂ ਦੇ ਪਰਚੇ ਦਰਜ ਕਰਾਉਣੇ ਆ। ਮੈਂ ਦੁਬਾਰਾ ਕਹਿੰਦਾ, ਵੀਡੀਓ ਨੂੰ ਨਾਲ ਸ਼ੇਅਰ ਵੀ ਕਰੀ ਜਾਓ, ਜਿੰਨੇ ਜਾਣੇ ਵੇਖਣ ਡਏ ਜੇ ਨਾਲ ਦੀ ਨਾਲ ਸ਼ੇਅਰ ਕਰ ਦਿਓ ਔਰ ਮੇਰੇ ਪੇਜ ਨੂੰ ਫੋਲੋ ਕਰੋ। ਮੈਂ ਤੁਹਾਨੂੰ ਅਪਡੇਟ ਦਵਾਂਗਾ ਕਿ ਕਿੱਦਣ ਆਉਣਾ। ਮੈਨੂੰ ਖੁਸ਼ੀ ਆ ਪ੍ਰਭੂ ਯਿਸੂ ਦੇ ਨਾਂ 'ਚ ਆ ਯੋਧੇ ਜਿਹੜੇ ਨੰਬਰ ਛੱਡਣ ਦੇ ਲਈ ਸ਼ੁਰੂਆਤ ਹੋ ਗਈ ਆ। ਰੋਮਨ ਗਿੱਲ ਜੀ ਨੇ ਵੀ ਨੰਬਰ ਛੱਡਤਾ। ਪ੍ਰਭੂ ਤੇਰੇ ਨਾਂ 'ਚ ਮੇਰੇ ਭਰਾਵਾਂ ਦੇ ਵਿੱਚ ਮੈਂ ਚਾਹੁੰਦਾ ਅਣਖ ਜਾਗ ਪਏ। ਇਹ ਪ੍ਰੋਟੈਸਟ ਜਿਹੜਾ ਇੱਕ ਇਤਿਹਾਸਿਕ ਪ੍ਰੋਟੈਸਟ ਹੋਏਗਾ, ਇਹ ਪ੍ਰੋਟੈਸਟ ਜਿਹੜਾ ਵਾ ਇਤਿਹਾਸ ਰਚੇਗਾ ਕਿ ਜਿਹੜੇ ਸਾਡੇ ਹਾਲੇਲੂਇਆ ਨੂੰ ਜਿਨ੍ਹਾਂ ਨੇ ਮੰਦਾ ਬੋਲਿਆ, ਉਹਨਾਂ ਦੇ ਪਰਚੇ ਦਰਜ ਕਰਾ ਕੇ ਉਠਾਂਗੇ। ਮੈਂ ਦੁਬਾਰਾ ਕਹਿੰਦਾ, ਸਿਰਫ ਉਹ ਵੀਰ ਆਉਣ, ਹੁੱਲੜਬਾਜ਼। ਸੋ ਮੇਰੀ ਬੇਨਤੀ ਆ ਆ ਭਾਜੀ ਮੇਰੇ ਵੱਡੇ ਵੀਰ ਮਸੀਹ ਏਕਤਾ ਸੰਘਰਸ਼ ਕਮੇਟੀ ਦੇ ਪ੍ਰਧਾਨ ਵਿਲੀਅਮ ਜੱਟਾ ਜੀ, ਇਹ ਵੀ ਮੇਰੇ ਵੱਡੇ ਵੀਰ ਨੇ। ਮੈਂ ਹਮੇਸ਼ਾ ਇਹਨਾਂ ਨੂੰ ਬਹੁਤ ਜ਼ਿਆਦਾ ਇਹਨਾਂ ਦੀ ਇੱਜ਼ਤ ਕਰਦਾ। ਉਹਨਾਂ ਨੇ ਵੀ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਬਾਕੀ ਜਥੇਬੰਦੀਆਂ ਵੀ ਸਾਡੇ ਨਾਲ ਜ਼ਰੂਰ ਖੜਨਗੀਆਂ। ਸੋ ਮੇਰੇ ਭਰਾ ਡਟ ਕੇ, ਇਹਦੇ 'ਚ ਭੈਣਾਂ ਵੀ ਸ਼ਾਮਲ ਹੋ ਸਕਦੀਆਂ ਨੇ, ਮੇਰੀਆਂ ਭੈਣਾਂ ਵੀ ਆਪਣਾ ਨੰਬਰ ਛੱਡ ਸਕਦੀਆਂ ਨੇ, ਉਹਨਾਂ ਨੂੰ ਵੀ ਕਾਲ ਕੀਤੀ ਜਾਏਗੀ ਔਰ ਆਪਾਂ ਸਾਰੇ ਇੱਕ ਦਿਨ ਮਿੱਥ ਕੇ ਅਸੀਂ ਪਹੁੰਚਾਂਗੇ, ਇਹ ਮੁਹਿੰਮ ਪੰਜਾਬ ਦੇ ਵਿੱਚ ਵਿੱਢਾਂਗੇ। ਇਹ ਜੋ ਸਾਡੇ ਨਾਲ ਜਿਹੜੇ ਕਹਿ ਸਕਦੇ ਜੇ ਸਾਡੇ ਕਮਿਊਨਿਟੀ ਨੂੰ ਟਾਰਗੇਟ ਕਰ ਰਹੇ ਨੇ, ਉਹਨਾਂ ਨੂੰ ਮੂੰਹ ਤੋੜ ਜਿਹੜਾ ਅਸੀਂ ਜਵਾਬ ਦੇਵਾਂਗੇ। ਸੋ ਮੈਂ ਦੁਬਾਰਾ ਕਹਿਣ ਡਿਆ, ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਲੋਕ ਸ਼ੇਅਰ ਕਰਨ। ਪਿਛਲੀ ਵੀਡੀਓ ਸੱਠ ਹਜ਼ਾਰ ਤੋਂ ਉੱਤੇ ਲੋਕਾਂ ਨੇ ਵੇਖੀ ਆ, ਉਹਦੇ ਵਿੱਚੋਂ ਮੈਂ ਚਾਹਾਂਗਾ ਕਿ ਕਮ ਸੇ ਕਮ ਪੰਜ ਹਜ਼ਾਰ ਬੰਦਾ ਜਿਹੜਾ ਵਾ ਮੈਨੂੰ ਕਮੈਂਟ ਜਿਹੜਾ ਆਪਣਾ ਨੰਬਰ ਛੱਡੇ, ਮੈਂ ਕਾਲ ਕਰਾਂਗਾ ਸਭਨਾਂ ਨੂੰ। ਗੈਰੀ ਕੋਟਲੀ ਜੀ ਨੇ ਵੀ ਆਪਣਾ ਨੰਬਰ ਦੇ ਦਿੱਤਾ, ਧੰਨਵਾਦ ਗੈਰੀ ਵੀਰ। ਸੋ ਤੁਸੀਂ ਸਾਰੇ ਹੀ ਮੇਰੇ ਲਈ ਨਹੀਂ ਆਉਣਾ, ਕੌਮ ਲਈ ਆਉਣਾ, ਕਮਿਊਨਿਟੀ ਦੇ ਲਈ ਆਉਣਾ। ਸਿਰਫ ਅਸੀਂ ਇੱਕ ਆਵਾਜ਼ ਬਣ ਕੇ ਤੁਹਾਡੀ ਅੱਗੇ ਲੱਗਾਂਗੇ, ਬਾਕੀ ਸਭ ਤੁਸੀਂ ਕਰਨਾ। ਸੁਮਿਤ ਤ੍ਰੇਨ ਜੀ ਸਾਡੇ ਭਰਾ ਨੇ, ਉਹ ਵੀ ਕਹਿਣ ਡੇ ਮੈਂ ਤੁਹਾਡੇ ਨਾਲ ਆ, ਵੀ ਪਹੁੰਚਣਗੇ। ਸੋ ਮੇਰੇ ਵੀਰ, ਵੱਧ ਤੋਂ ਵੱਧ ਜਿਹੜਾ ਵਾ ਜਿੰਨੀਆਂ ਜਥੇਬੰਦੀਆਂ ਵੀ ਆ ਸਕਦੀਆਂ ਨੇ, ਜੀ ਆਇਆਂ, ਤੁਹਾਡਾ ਵੀ ਧੰਨਵਾਦ ਆ। ਮੈਂ ਦਿਨ ਮਿੱਥ ਕੇ ਤੁਹਾਨੂੰ ਦੱਸ ਦਿਆਂਗਾ। ਔਰ ਜਿਨ੍ਹਾਂ ਨੇ ਵੀਡੀਓ ਮੈਨੂੰ ਪਾਉਣੀ ਹੈ, ਜਿਨ੍ਹਾਂ ਨੇ ਹਾਲੇਲੂਇਆ ਦੇ ਬਾਰੇ ਮੰਦਾ ਬੋਲਿਆ, ਕਿਉਂਕਿ ਕਈ ਵੀਡੀਓ ਸਾਡੇ ਤੱਕ ਨਹੀਂ ਪਹੁੰਚੀਆਂ, ਮੇਰੇ WhatsApp ਤੇ ਤੁਸੀਂ ਪਾ ਕੇ ਨਾਲ ਹੀ ਮੈਨੂੰ WhatsApp ਦੀ ਕਾਲ ਜ਼ਰੂਰ ਕਰ ਦੇਣੀ ਹੈ ਮਾੜੀ ਜੀ, ਕਿਉਂਕਿ ਮੇਰੇ ਬਹੁਤ ਜ਼ਿਆਦਾ ਮੈਸੇਜ ਨੇ WhatsApp ਤੇ, ਉਹ ਨਾ ਹੋਏ ਕਿ ਉਹ ਵੀਡੀਓਜ਼ ਥੱਲੇ ਰਹਿ ਜਾਣ। ਮੈਂ ਉਸੇ ਵੇਲੇ ਤੁਹਾਡਾ ਮੈਸੇਜ ਚੈੱਕ ਕਰਕੇ ਉਹ ਵੀਡੀਓਜ਼ ਪੈਨ ਪੈਨ ਡਰਾਈਵ 'ਚ ਪਾ ਕੇ ਮਾਨਯੋਗ ਐਸਐਸਪੀ ਬਟਾਲਾ ਨੂੰ ਦੇਵਾਂਗੇ ਔਰ ਉਹਨਾਂ ਦੇ ਪਰਚਾ ਦਰਜ ਕਰਾਵਾਂਗੇ। ਇਹ ਵੀਰੋ ਇੱਕ ਵਾਰੀ ਕਾਂ ਮਾਰ ਕੇ ਟੰਗਣਾ ਪੈਣਾ, ਸਾਨੂੰ ਕਾਨੂੰਨੀ ਲੜਾਈ ਦਾ ਹੱਕ ਆ। ਅਸੀਂ ਭਾਰਤ ਦੇ ਵਾਸੀ ਆ, ਸਾਨੂੰ ਭਾਰਤ ਦੇ ਵਿੱਚ ਰਹਿ ਕੇ ਅਧਿਕਾਰ ਆ ਸਾਡਾ ਕਿ ਅਸੀਂ ਆਪਣੇ ਲੋਕਾਂ ਦੇ ਲਈ ਸੰਘਰਸ਼ ਕਰੀਏ। ਦੇਖੋ, ਅਸੀਂ ਕਿਸੇ ਧਰਮ ਦੇ ਅੱਜ ਤੱਕ ਖਿਲਾਫ ਨਹੀਂ ਬੋਲੇ ਸਾਡਾ ਬੰਦਾ। ਔਰ ਦੂਸਰੀ ਮੈਂ ਆਵਾਜ਼ ਦੇਣੀ ਚਾਹੂੰਗਾ, ਮੇਰੇ ਵੀਰ anmolkawatra ਜੀ, ਤੁਸੀਂ ਬਹੁਤ ਵਧੀਆ ਸਮਾਜਿਕ ਸਮਾਜ ਦੀ ਸੇਵਾ ਕਰਦੇ ਹੋ, ਪ੍ਰਭੂ ਤੁਹਾਨੂੰ ਹੋਰ ਜ਼ਿਆਦਾ ਵਧਾਏ। ਪਰ ਤੁਸੀਂ ਆਪਣੇ ਜਿਹੜਾ ਪੋਡਕਾਸਟ ਕੀਤਾ ਵਾ, ਉਹਦੇ 'ਚ ਸੋਚ ਸਮਝ ਕੇ ਸਾਡੇ ਕ੍ਰਿਸਚਨ ਬੰਦਿਆਂ ਨੂੰ ਬੁਲਾਓ ਜਿਹੜੇ ਸਹੀ ਤੱਥ ਤੇ ਗੱਲਾਂ ਕਰ ਸਕਣ, ਉਹ ਤੁਹਾਨੂੰ ਜਵਾਬ ਦੇ ਸਕਣ। ਉਹ ਨਹੀਂ ਕਿ ਜਿਹੜੇ ਸਾਡੇ ਵੀਰ ਕਿਸੇ ਵੇਲੇ ਘਬਰਾ ਜਾਂਦੇ ਨੇ ਜਾਂ ਕਈ ਤਰ੍ਹਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ ਨੇ, ਅਸੀਂ ਨਿਧੜਕ ਬੰਦੇ ਤੁਹਾਡੇ ਕੋਲ ਭੇਜਾਂਗੇ। ਸੋ ਮੇਰੇ ਵੀਰ, ਧੰਨਵਾਦ ਆ ਤੁਹਾਡਾ। ਔਰ ਪ੍ਰੋਫਟ ਬਲਜਿੰਦਰ ਸਿੰਘ ਲਈ ਪ੍ਰਾਰਥਨਾ ਕਰੋ ਕਿ ਉਹ ਬਾਹਰ ਆਉਣ, ਪ੍ਰਭੂ ਉਹਨਾਂ ਦੀ ਮਦਦ ਕਰੇ, ਇਸ ਕੇਸ ਦੇ ਵਿੱਚੋਂ ਉਹ ਬਰੀ ਹੋਣ, ਤੁਹਾਡੀ ਜਿੱਤ ਹੋਵੇ, ਤੁਹਾਡੇ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ ਤੁਹਾਨੂੰ ਸਭਨਾਂ ਨੂੰ ਬਰਕਤ ਹੋਵੇ। ਸਾਡੇ ਪੀਟਰ ਭੱਟੀ ਜੀ, ਡੈਨੀਅਲ ਟਰਾਂਸਪੋਰਟ ਕੰਪਨੀ, ਮੇਰੇ ਡੈਨੀਅਲ ਭਾਜੀ ਨੇ ਅੰਮ੍ਰਿਤਸਰ ਤੋਂ, ਸਾਡੇ ਟਰਾਂਸਪੋਰਟਰ ਮੇਰੇ ਵੱਡੇ ਵੀਰ ਨੇ, ਉਹਨਾਂ ਦੇ ਭਤੀਜਾ ਜੀ ਨੇ, ਉਹਨਾਂ ਨੇ ਵੀ ਮੈਸੇਜ ਕੀਤਾ, ਬੜਾ ਧੰਨਵਾਦ ਆ। ਨੰਬਰ ਛੱਡ ਦਿਓ ਸਾਰੇ ਔਰ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਦੇ ਜਾਓ ਤਾਂ ਜੋ ਇਹ ਐਤਕਾਂ ਦਾ ਵਿਊ ਜਿਹੜਾ ਵਾ ਇਹ ਇੱਕ ਲੱਖ ਤੋਂ ਵੀ ਉੱਤੇ ਪਹੁੰਚੇ ਤੇ ਘੱਟੋ ਘੱਟ ਪੰਜ ਹਜ਼ਾਰ ਬੰਦਾ ਜ਼ਰੂਰ ਆਪਣਾ ਨੰਬਰ ਛੱਡੋ ਜਿਨ੍ਹਾਂ ਨੂੰ ਮੈਂ ਪ੍ਰੋਟੈਸਟ ਤੇ ਬੁਲਾਵਾਂ ਤੇ ਪਹੁੰਚ ਸਕਣ। ਸਭਨਾਂ ਨੂੰ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਜੈ ਮਸੀਹ ਦੀ।
ਔਰ ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ Vishal Ramdasia channel ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਪਰਮੇਸ਼ਰ ਚ ਅੜੇ ਰਹੋ, ਖੜੇ ਰਹੋ।